ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਇਸ ਲਾਈਵ ਦੇ ਵਿੱਚ ਸਵਾਗਤ ਹੈ। ਵੈਸੇ ਵੀਡੀਓ ਪਾਉਣੀ ਨਹੀਂ ਸੀ, ਪਰ ਪਾਉਣੀ ਜ਼ਰੂਰੀ ਹੋ ਗਈ। ਉਹ ਕਿਸ ਕਾਰਨ, ਉਸ ਦਾ ਕਾਰਨ ਕੀ ਸੀ? ਅੱਜ ਕੱਲ੍ਹ ਤੁਸੀਂ ਫੇਸਬੁੱਕ ਦੇ ਉੱਪਰ, ਇੰਸਟਾਗ੍ਰਾਮ ਦੇ ਉੱਤੇ, ਕਿਤੇ ਵੀ ਕਈ ਸਾਈਟਾਂ ਦੇ ਉੱਪਰ ਦੇਖ ਸਕਦੇ ਹੋ ਕਿ ਸਾਡੇ ਪੰਜਾਬ ਦੇ ਜੋ ਰੀਲ ਮੇਕਰ ਨੇ ਜਾਂ ਫਿਰ ਜੋ ਰੀਲਾਂ ਪਾਉਂਦੇ ਨੇ, ਇੰਸਟਾ 'ਤੇ ਪਾਉਂਦੇ ਨੇ, ਚਾਹੇ ਉਹ ਫੇਸਬੁੱਕ 'ਤੇ ਪਾਉਂਦੇ ਨੇ, ਉਹ ਇੱਕ ਅਪੀਲ ਕਰਦੇ ਨੇ ਕਿ ਅਗਰ ਤੁਸੀਂ ਕਿਸੇ ਦਾ ਅਕਾਊਂਟ ਹੈਕ ਕਰਾਉਣਾ ਜਾਂ ਉਸਦੀ ਕੋਈ ਪਰਸਨਲ ਚੈਟ ਹੈਕ ਕਰਾਉਣੀ ਹੈ ਤਾਂ ਸਾਡੇ ਨਾਲ ਸੰਪਰਕ ਕਰੋ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹਨਾਂ ਦੇ ਉੱਪਰ ਠੱਲ੍ਹ ਪਾਈ ਜਾਵੇ, ਇਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ, ਕਿਉਂਕਿ ਅਗਰ ਅਸੀਂ ਕਿਸੇ ਦਾ ਪਰਸਨਲ ਡਾਟਾ ਚੱਕਦੇ ਹਾਂ ਜਾਂ ਉਸਨੂੰ ਹੈਕ ਕਰਦੇ ਹਾਂ, ਕਿਸੇ ਦੀ ਵੀ ਆਈਡੀ ਨੂੰ ਹੈਕ ਕਰਦੇ ਹਾਂ, ਤਾਂ ਇੱਕ ਅਪਰਾਧ ਹੈ, ਕਾਨੂੰਨਨ ਅਪਰਾਧ ਹੈ। ਇਸ ਤਰ੍ਹਾਂ ਦੀ ਜੋ ਡਾਟਾ ਰਿਕਵਰ ਕਰਦੇ ਹਾਂ ਜਾਂ ਡਾਟਾ ਚੋਰੀ ਕਰਦੇ ਹਾਂ, ਇੱਕ ਭਾਰਤੀ ਕਾਨੂੰਨ ਦੇ ਤਹਿਤ ਅਪਰਾਧ ਹੈ। ਇਹਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ, ਸਜ਼ਾ ਹੋਣੀ ਚਾਹੀਦੀ ਆ ਅਤੇ ਜਿਹੜਾ ਡਾਟਾ ਚੋਰੀ ਕਰਦੇ ਨੇ, ਇਹਨਾਂ ਦੇ ਉੱਪਰ ਕਾਰਵਾਈ ਕਰਨੀ ਬਹੁਤ ਜ਼ਰੂਰੀ ਆ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ 'ਤੇ ਕਾਰਵਾਈ ਕਰੋ, ਕਿਉਂਕਿ ਤੁਸੀਂ ਕਿਸੇ ਦਾ ਪਰਸਨਲ ਡਾਟਾ ਚੱਕ ਨਹੀਂ ਸਕਦੇ, ਹੈਕ ਨਹੀਂ ਕਰਾ ਸਕਦੇ। ਇਹ ਕਾਨੂੰਨਨ ਅਪਰਾਧ ਹੈ ਅਤੇ ਕਾਨੂੰਨ ਦੇ ਹਿਸਾਬ ਨਾਲ ਤੁਸੀਂ ਕਿਸੇ ਨੂੰ ਇਹ ਚੀਜ਼ਾਂ ਦੱਸ ਰਹੇ ਹੋ ਕਿ ਅਗਰ ਕਿਸੇ ਨੇ ਡਾਟਾ ਹੈਕ ਕਰਾਉਣਾ ਜਾਂ ਫਿਰ ਕਿਸੇ ਦੀ ਪਰਸਨਲ ਚੈਟ ਹੈਕ ਕਰਾਉਣੀ ਆ, ਤਾਂ ਇਹ ਕਾਨੂੰਨਨ ਅਪਰਾਧ ਹੈ। ਸੋ ਇਸ ਅਪਰਾਧ ਦੇ ਲਈ ਕਾਨੂੰਨ ਥੋੜ੍ਹੀ ਜਿਹੀ ਸਖਤੀ ਵਰਤੇ। ਇਹੋ ਜਿਹੇ ਲੋਕ ਜੋ ਐਡਾਂ ਦਿੰਦੇ ਨੇ ਕਾਨੂੰਨ ਦੀਆਂ, ਸਾਡੇ ਰੀਲਾਂ ਵਾਲੇ ਬਲੌਗਰ ਹੀ ਨੇ ਜੋ ਐਡਾਂ ਦਿੰਦੇ ਨੇ, ਇਹਨਾਂ ਦੇ ਤੁਰੰਤ ਕਾਰਵਾਈ ਕਰੋ ਤਾਂ ਕਿ ਅੱਗੇ ਕਿਸੇ ਦੀ ਪਰਸਨਲ ਲਾਈਫ ਆ ਜੋ ਉਹ ਖਰਾਬ ਨਾ ਹੋ ਸਕੇ। ਕਿਉਂਕਿ ਅਗਰ ਇਹ ਐਡ ਦੇ ਸਕਦੇ ਨੇ ਕਿ ਆਪਦੇ ਆਈਡੀਆਂ ਹੈਕ ਕਰਾਓ, ਆਪਦਾ ਡਾਟਾ ਹੈਕ ਕਰਾਓ, ਆਪਣੀ ਪਰਸਨਲ ਚੈਟ ਹੈਕ ਕਰਾਓ, ਤਾਂ ਫਿਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਅੱਗੇ ਪ੍ਰਸ਼ਾਸਨ ਲਈ ਵੀ ਖਤਰਾ ਹੋ ਸਕਦੇ ਨੇ। ਜਿਹੜੇ ਉਹ ਹੈਕਰ ਡਾਟਾ ਹੈਕ ਕਰਦੇ ਨੇ, ਅਗਰ ਉਹ ਤੁਹਾਡਾ ਡਾਟਾ ਹੈਕ ਕਰ ਸਕਦੇ ਨੇ ਤਾਂ ਉਹ ਸਰਕਾਰੀ ਡਾਟੇ ਵੀ ਹੈਕ ਕਰ ਸਕਦੇ ਨੇ। ਸੋ ਇਹਨਾਂ 'ਤੇ ਨੱਥ ਪਾਉਣੀ ਬਹੁਤ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ।